ਇਹ 28 ਪਿੰਡ ਉਜਾੜੇ ਸੀ, ਉਹਨਾਂ ਨੂੰ ਜਿਹੜੇ ਉਸ ਸਮੇਂ ਦੇ ਵਿੱਚ ਵਾਅਦੇ ਪ੍ਰਸ਼ਾਸਨ ਨੇ ਕੀਤੇ ਸੀ ਜਾਂ ਫਿਰ ਉਸ ਸਮੇਂ ਦੇ ਵਿੱਚ ਜਿਹੜੀਆਂ ਜ਼ਮੀਨਾਂ ਉਹਨਾਂ ਦੇ ਐਕਵਾਇਰ ਹੋਈਆਂ, ਉਹਨਾਂ ਦੇ ਪੈਸੇ ਪੂਰੇ ਮਿਲ ਗਏ ਸੀ ਜਾਂ ਨਹੀਂ?
ਨਾ ਤਾਂ ਪਿੰਡ ਪਿੰਡ ਰਹੇ ਆ, ਨਾ ਪਿੰਡ ਸ਼ਹਿਰ ਬਣ
ਕਿਉਂ, ਤੁਸੀਂ Chandigarh ਸ਼ਹਿਰ 'ਚ ਵੱਸਦੇ ਹੋ, ਤੁਹਾਡਾ ਕਿਉਂ ਨਹੀਂ ਪਿੰਡਾਂ ਦੇ ਪਿੰਡ ਰਹੇ, ਸ਼ਹਿਰ ਦੇ ਸ਼ਹਿਰ ਰਹੇ?
ਸ਼ਹਿਰ ਕੇ ਵਿੱਚ ਹਰ ਇੱਕ ਤਰ੍ਹਾਂ ਕੀ ਸੁਵਿਧਾ ਹੈ, ਪਿੰਡਾਂ ਵਿੱਚ ਕੋਈ ਸਹੂਲਤ ਨਹੀਂ ਹੈ। ਪਿੰਡਾਂ ਵਿੱਚ
ਕਿੰਨੇ ਕੁ ਪਰਸੈਂਟ ਨੌਕਰੀਆਂ Chandigarh ਪ੍ਰਸ਼ਾਸਨ ਨੇ ਤੁਹਾਡੇ ਪਿੰਡਾਂ ਦੇ ਲੋਕਾਂ ਦੇ ਨੂੰ ਦਿੱਤੀਆਂ ਨੇ? ਕਿੰਨੇ ਕੁ ਨੌਜਵਾਨ ਸਰਕਾਰੀ ਨੌਕਰੀਆਂ ਤੇ ਨੇ ਤੁਹਾਡੇ ਪਿੰਡਾਂ ਤੋਂ?
ਦੇਖੋ, ਇਹੋ ਜਿਹਾ ਕੁਛ ਨਹੀਂ ਹੋਇਆ। ਜਿਹੜਾ ਹੱਕ ਪਿੰਡਾਂ ਵਾਲਿਆਂ ਦਾ, ਉਜੜਨੇ ਵਾਲਾ ਕੰਮ ਹੈ ਕਹਿ ਦਈਏ, ਉਹਨਾਂ ਨੂੰ ਕੁਛ ਨਹੀਂ ਮਿਲਿਆ। ਸਮਾਂ ਉਲਟਾ ਬਾਹਰਲੇ ਲੋਕਾਂ ਨੂੰ ਵਸਾ ਰਹੇ।
ਹੈ ਪੂਰੀ ਐਸ ਤੁਹਾਨੂੰ?
ਦੇਖੋ, ਇਹ ਤਾਂ ਇੱਕ ਹਾਸੋ ਹੀਣੀ ਜਿਹੀ ਗੱਲ ਹੈ।
ਪੰਜਾਬ ਤੇ ਹਰਿਆਣਾ ਦੀ ਰਾਜਧਾਨੀ Chandigarh, ਘੱਟੋ ਘੱਟ 70 ਤੋਂ 75 ਸਾਲ ਹੋ ਗਏ ਜਦੋਂ Chandigarh ਬਣਿਆ ਸੀ। 1950-52 ਦੇ ਕਰੀਬ ਜਿਹੜਾ Chandigarh ਦੀ ਉਸਾਰੀ ਹੋਈ ਹੈ, ਉਸ ਸਮੇਂ Chandigarh ਦੇ ਵਿੱਚ 50 ਪਿੰਡ ਸੀ, ਜਿਨ੍ਹਾਂ ਵਿੱਚੋਂ 28 ਪਿੰਡ ਉਜਾੜ ਕੇ Chandigarh ਬਣਾਇਆ ਗਿਆ। 22 ਪਿੰਡ ਅਜੇ ਵੀ Chandigarh ਦੇ ਵਿੱਚ ਨੇ। Chandigarh ਦੇ ਵਿੱਚ ਪਿੰਡਾਂ ਦੇ ਲੋਕ ਰਹਿੰਦੇ ਨੇ, ਭਾਵੇਂ ਕਿ ਸੈਕਟਰਾਂ ਦੇ ਵਿੱਚ ਬਾਹਰੋਂ ਲੋਕ ਆ ਕੇ ਵਸ ਗਏ ਨੇ, ਪਰ ਹੁਣ Chandigarh ਦੇ ਵਿੱਚ ਕਿੰਨੇ ਕੁ ਲੋਕ ਪਿੰਡਾਂ ਵਾਲੇ ਸੁਖੀ ਨੇ, ਕਿੰਨਾ ਕੁ ਉਹਨਾਂ ਸੰਤਾਪ ਹੰਢਾਇਆ, ਜਾਂ ਫਿਰ ਕਿੰਨਾ ਕੁ ਉਹਨਾਂ ਨੂੰ ਹੱਕੀ ਮੰਗਾਂ ਮਿਲੀਆਂ ਨੇ, ਜਾਂ ਫਿਰ ਕਿਹੜੀ ਕਿਹੜੀ ਮੁਸ਼ਕਲਾਂ ਦੇ ਨਾਲ ਉਹਨਾਂ ਨੂੰ ਜੂਝਣਾ ਪਿਆ, ਇਸ ਨੂੰ ਲੈ ਕੇ ਪੂਰੀ ਗੱਲਬਾਤ ਕਰਨ ਲਈ ਸਾਡੇ ਨਾਲ ਇੱਕ ਉਹ ਇਨਸਾਨ ਮੌਜੂਦ ਹੈ ਜਿਸ ਨੇ ਕਾਫੀ ਲੰਬੇ ਅਰਸੇ ਪੰਜਾਬੀ ਮਾਂ ਬੋਲੀ ਵਾਸਤੇ ਲੜਾਈ ਲੜੀ, ਦੂਜੇ ਪਾਸੇ ਆਪਣੇ ਉਜਾੜੇ ਹੋਏ ਪਿੰਡਾਂ ਦੀ ਜਾਂ ਫਿਰ ਜਿਹੜੇ ਰਹਿੰਦੇ ਪਿੰਡ ਨੇ Chandigarh ਦੇ ਵਿੱਚ, ਉਹਨਾਂ ਦੀ ਜ਼ਮੀਨਾਂ ਦੇ ਮੁਆਵਜ਼ੇ ਵਾਸਤੇ ਸਮੇਂ-ਸਮੇਂ ਸਿਰ ਮੰਗ ਉਠਾਉਂਦੇ ਰਹੇ। ਤੇ ਸਾਡੇ ਨਾਲ ਨੇ ਇਸ ਸਮੇਂ ਸਾਧੂ ਸਿੰਘ ਸਰਪੰਚ, ਜੋ ਕਿ ਪਿੰਡ ਸਾਰੰਗਪੁਰ ਤੋਂ ਨੇ। ਸਵਾਗਤ ਹੈ ਜੀ ਤੁਹਾਡਾ।
ਸਤਿ ਸ੍ਰੀ ਅਕਾਲ।
ਅੱਛਾ, ਗੱਲ ਕਰਾਂਗੇ ਆਪਾਂ Chandigarh ਦੀ। ਹਾਂਜੀ। 50 ਤੋਂ 52, ਜਦੋਂ 1952 ਜਾਂ 50 ਦੇ ਕਰੀਬ ਮੇਰੇ ਖਿਆਲ Chandigarh ਵਸਣਾ ਸ਼ੁਰੂ ਹੋਇਆ ਸੀ, ਤਾਂ ਤੁਹਾਡੇ ਪਿੰਡਾਂ ਦੇ ਜਿਹੜੇ 28 ਪਿੰਡ ਉਜਾੜੇ ਗਏ, 50 ਪਿੰਡਾਂ ਵਿੱਚੋਂ 22 ਪਿੰਡ ਬਚ ਗਏ। ਤਾਂ ਜਿਹੜੀਆਂ 28 ਪਿੰਡ ਉਜਾੜੇ ਸੀ, ਉਹਨਾਂ ਨੂੰ ਜਿਹੜੇ ਉਸ ਸਮੇਂ ਦੇ ਵਿੱਚ ਵਾਅਦੇ ਪ੍ਰਸ਼ਾਸਨ ਨੇ ਕੀਤੇ ਸੀ ਜਾਂ ਫਿਰ ਉਸ ਸਮੇਂ ਦੇ ਵਿੱਚ ਜਿਹੜੀਆਂ ਜ਼ਮੀਨਾਂ ਉਹਨਾਂ ਦੇ ਐਕਵਾਇਰ ਹੋਈਆਂ, ਉਹਨਾਂ ਦੇ ਪੈਸੇ ਪੂਰੇ ਮਿਲ ਗਏ ਸੀ ਜਾਂ ਨਹੀਂ? ਕਿਉਂਕਿ ਤੁਸੀਂ ਕਾਫੀ ਲੰਬੇ ਸਮੇਂ ਉਹਨਾਂ ਦੀ ਲੜਾਈ ਲੜੀ।
ਦੇਖੋ, ਜਿਹੜੇ 17 ਪਿੰਡ ਪਹਿਲਾਂ ਉਜਾੜੇ ਤੇ, ਹਾਂਜੀ, ਉਹਨਾਂ ਨੂੰ ਤਾਂ ਅਲਾਟਮੈਂਟ ਹੋਈ ਤੀ। ਅੱਛਾ ਜੀ। ਮੁਸਲਮਾਨਾਂ ਕੀਆਂ ਜ਼ਮੀਨਾਂ ਬਾਹਰ ਪਈਆਂ ਤੀਆਂ ਲਾਗ ਲਾਉਣਾ।
ਹਾਂਜੀ।
ਬਾਕੀ ਘਰ ਵੀ ਥੇ ਉਨਕੇ, ਆਬਾਦੀ, ਉਹ ਅਲਾਟ ਹੋਏ ਤੇ।
ਹਾਂਜੀ।
ਪਰ ਅਸਲ ਤਾਂ ਜਿੰਨਾ ਉਨਕਾ ਹੱਕ ਤਾ, ਉਜਾੜੇ ਵਾਸਤੇ
ਹਾਂਜੀ,
ਉਜਾੜਾ ਜਿਹੜਾ ਹੋਇਆ, ਉਹ ਉਹਨਾਂ ਨੂੰ ਵੀ ਨਹੀਂ ਮਿਲਿਆ। ਅੱਛਾ। ਨਾ ਤਾਂ ਕਿਸੇ ਨੂੰ ਨੌਕਰੀ, ਨਾ ਕੋਈ ਖਾਸ ਮੁਆਵਜ਼ਾ ਵੀ ਨਹੀਂ ਇਸ ਤਰ੍ਹਾਂ ਕਾ ਦਿਆ, ਜਿਹੜਾ ਉਜਾੜੇ ਕਾ ਭੱਤਾ ਭੁੱਤਾ ਦਿਆ ਹੋਇਆ, ਕੁਛ ਨਹੀਂ ਦਿਆ ਹੈ। ਜ਼ਮੀਨ ਅਲਾਟ ਹੋ ਗਈ ਥੀ, ਚਲੋ ਉਨਕੇ ਕਰਮ ਤੇ ਠੀਕ, ਬੇਚਾਰੇ ਬਸ ਬੁਸ ਗਏ ਜਾ ਕੇ। ਹਾਂਜੀ। ਪਰ ਉਹਨਾਂ ਕੇ ਜ਼ਮੀਨਾਂ ਵੀ ਕਟੌਤੀਆਂ ਹੋਈਆਂ। ਮੇਰੇ ਕਹਿਣੇ ਕਾ ਮਤਲਬ ਵੀ ਫੇਰ ਵੀ ਉਹ ਕੁਛ ਸੰਭਲ ਗਏ ਤੇ ਅਲਾਟਮੈਂਟ ਜ਼ਮੀਨਾਂ, ਮੁਸਲਮਾਨਾਂ ਦੀਆਂ ਜ਼ਮੀਨਾਂ ਮਿਲਣੇ ਕਰਕੇ, ਥੋੜ ਮਿਲਣੇ ਕਰਕੇ। ਹਾਂਜੀ। ਅੱਛਾ, ਉਸ ਤੇ ਬਾਅਦ ਫਿਰ 11 ਪਿੰਡ ਹੋਰ ਉਜਾੜੇ। ਅੱਛਾ ਜੀ। ਜਿਹੜੇ ਬੇਰਹਿਮੀ ਕੇ ਉਜਾੜੇ ਹੈ ਬਹੁਤ, ਨਾ ਉਹਨਾਂ ਨੂੰ ਜ਼ਮੀਨ ਕੇ ਬਦਲੇ ਜ਼ਮੀਨ ਮਿਲੀ ਹੈ। ਕੁਛ ਥੋੜੇ ਥੋੜੇ ਪੈਸੇ ਜਮਾਂ ਹੀ
ਨਾ ਮਾਤਰੀ।
ਨਾ ਮਾਤਰੇ ਸਮਝ ਲਓ ਵੀ ਜਿਹੜੇ ਕਹਿ ਲਓ ਉਹਨਾਂ ਨੇ ਬਾਹਰ ਕੋਈ ਜ਼ਮੀਨ ਖਰੀਦਣੇ ਮਾ ਇੰਨਾ ਉਹ ਨਹੀਂ ਹੋਇਆ ਹੈ। ਬਾਕੀ ਜਿਹੜੀ ਉਹਨਾਂ ਕੀ ਆਬਾਦੀ ਥੀ, 100 ਰੁਪਈਆ ਖਾਣ ਛੱਤਿਆ ਵਾ ਉਹਨਾਂ ਨੂੰ ਦੇ ਦਿਆ ਜ਼ਰੂਰ। ਹਾਂਜੀ। ਪਰ ਬੇਹੜਾ ਜਾਂ ਹੋਰ ਜਿਹੜੀ ਮਕਾਨ ਕੀ ਜ਼ਮੀਨ, ਉਸਕਾ ਉਹਨੂੰ ਕੁਛ ਨਹੀਂ ਮਿਲਿਆ।
ਅੱਛਾ।
ਬੇਰਹਿਮੀ ਗੈਲ ਉਜਾੜਨੇ ਮਾ ਉਹ ਬੇਚਾਰੇ ਪਤਾ ਨਹੀਂ ਕਿੱਥੇ ਕਿੱਥੇ। ਇੱਕ ਸਭ ਤੇ ਬੜਾ ਜਿਹੜਾ ਦੁੱਖ ਹੋਇਆ, ਜੇ ਇੱਕ ਪਰਿਵਾਰ ਕੇ ਚਾਰ ਪਰਿਵਾਰਕ ਮੈਂਬਰ ਵਿਆਹੇ ਵੇ ਬੱਚੇ, ਉਹ ਵੀ ਇੱਕ ਥੌੜ ਜਾਣੇ ਜੋਗੇ ਨਾ ਰਹੇ। ਅਲੱਗ ਅਲੱਗ, ਕਿਉਂ ਜ਼ਮੀਨ ਕਿਸੀ ਨੂੰ ਥੋੜੀ ਜਿਹੀ ਮਿਲੀ, ਕਿਸੀ ਨੂੰ ਥੋੜੀ ਜਿਹੀ ਕਿੱਥੇ ਮਿਲੀ। ਹਾਂਜੀ। ਜਿਸ ਤਰ੍ਹਾਂ ਕਾ ਮਾੜਾ ਮੋਟਾ ਉਹ ਕਰ ਹੋਇਆ ਤਾਂ ਉਹਨਾਂ ਪਾ, ਉਹ ਪੈਸਿਆਂ ਕੀ ਕਮੀ ਥੀ, ਪੈਸਾ ਸਵਾਰ ਕੇ ਨਹੀਂ ਮਿਲਿਆ ਹੈ। 1894 ਕੇ ਐਕਟ ਕੇ ਮੁਤਾਬਕ ਵੀ ਇਨ੍ਹੇਂ ਪੂਰੀ ਸਹੂਲਤ ਨਹੀਂ ਦਈ ਹੈ। ਬਾਕੀ ਉਹ ਲੁੱਟ ਮਚੀ ਹੈ ਸਮਝੋ ਇੱਕ। ਲੁੱਟ ਮਚਣੇ ਮਾ ਉਹ ਇਕੱਠੇ ਵੀ ਨਹੀਂ ਰਹਿ ਸਕੇ ਚਾਰ ਭਾਈ। ਪਿੰਡ ਤਾਂ ਇਕੱਠਾ ਕਿਆ ਰਹਿਣਾ ਵਾ।
Chandigarh ਪ੍ਰਸ਼ਾਸਨ ਨੇ ਜਿਹੜਾ ਤੁਸੀਂ ਕਿਹਾ ਕਿ ਨੌਕਰੀ ਦੇਣ ਦਾ ਵਾਅਦਾ ਕੀਤਾ ਸੀ ਪਿੰਡਾਂ ਦੇ ਵਿੱਚ ਕਿ ਤੁਹਾਡੇ ਪਿੰਡ ਉਜਾੜ ਦੇਣਗੇ ਜਾਂ ਫਿਰ ਤੁਹਾਨੂੰ ਨੌਕਰੀ ਦਿੱਤੀ ਜਾਣਗੀਆਂ, ਕੋਈ ਇਦਾਂ ਦਾ ਵਾਅਦਾ ਹੋਇਆ ਪੂਰਾ?
ਦੇਖੋ, ਉਸ ਵਕਤ ਕਾ ਇੰਨਾ ਤਾਂ ਮੈਨੂੰ ਬਹੁਤਾ ਨਹੀਂ ਪਤਾ, ਮੈਂ ਜਵਾਨੀ ਜੀ ਕੀ ਉਮਰ ਵਿੱਚ ਥਾ।
ਹਾਂਜੀ, ਹਾਂਜੀ।
ਬਹੁਤਾ ਧਿਆਨ ਵੀ ਨਹੀਂ ਉਸ ਉਮਰ ਮਾ ਰੱਖਦੇ।
ਬਿਲਕੁਲ।
ਪਰ ਐਜੀਟੇਸ਼ਨ ਜਿਹੜੀ ਹੋਈ ਥੀ, ਉਸ ਮਾ ਇਹਨਾਂ ਨੇ ਮੰਗਾਂ ਮੰਨੀਆਂ।
ਮੰਨੀਆਂ ਸੀ।
ਬਹੁਤ ਮੰਨੀਆਂ ਤੀਆਂ, ਪਰ ਉਹਨਾਂ ਕਾ ਕੋਈ
ਪੂਰ ਨਹੀਂ ਪਿਆ।
ਸੁਝਾਅ ਨਹੀਂ ਹੋਇਆ। ਕੁਛ ਵੀ ਲੋਕਾਂ ਨੂੰ ਮਿਲਿਆ ਨਹੀਂ ਹੈ। ਨਾ ਕੋਈ ਰੁਜ਼ਗਾਰ, ਨਾ ਰਿਹਾਇਸ਼, ਨਾ ਕੋਈ ਕਿਸੇ ਤਰ੍ਹਾਂ ਕਾ ਵੀ ਕੋਈ ਮਨ ਨੂੰ ਨਹੀਂ ਦਿਖਿਆ ਵੀ ਇਹਨੇ ਦਿਆ।
ਤੁਹਾਡੇ ਪਿੰਡ ਜਿਹੜੇ 22-23 ਬਸਦੇ ਨੇ, ਉਹਨਾਂ ਪਿੰਡਾਂ ਦੇ ਵਿੱਚ ਪਹਿਲਾਂ ਸਰਪੰਚ ਬਣਦੇ ਰਹੇ ਨੇ, ਤੁਸੀਂ ਵੀ ਸਰਪੰਚ ਕਾਫੀ ਲੰਬੇ ਸਮੇਂ ਤੋਂ ਪਿੰਡ ਸਾਰੰਗਪੁਰ ਦੇ ਵਿੱਚ ਬਣਦੇ ਰਹੇ ਹੋ, ਪਰ ਹੁਣ ਕੁਝ ਨਗਰ ਕੌਂਸਲ ਦੇ ਵਿੱਚ ਜਾਂ ਫਿਰ ਇਹ ਮਿਊਂਸੀਪਲ ਕਾਰਪੋਰੇਸ਼ਨ ਦੇ ਵਿੱਚ ਇਹਨਾਂ ਪਿੰਡਾਂ ਨੂੰ ਲੈ ਕੇ ਆਏ ਨੇ, ਤਾਂ ਤੁਹਾਡੇ ਪਿੰਡ ਵੀ ਮੌਜੂਦ ਨੇ ਉਹਨਾਂ ਦੇ ਵਿੱਚ ਕਿ ਜਾਂ ਤੁਹਾਨੂੰ ਬਾਹਰ ਰੱਖਿਆ ਗਿਆ ਜੀ?
ਦੇਖੋ, ਇਹਨਾਂ ਨੇ ਜਿਹੜੇ ਪਿੰਡ ਲਏ ਆ ਨਾ ਕਾਰਪੋਰੇਸ਼ਨ ਕੇ ਵਿੱਚ, ਪੰਜ ਚਾਰ ਕੁ ਪਿੰਡ ਪਹਿਲਾਂ ਲਏ, ਪੰਜ ਛੇ ਫੇਰ ਲਏ।
ਹਾਂਜੀ।
ਅੱਛਾ, 13 ਪਿੰਡ ਹੁਣ ਅਲੱਗ ਲਏ। ਪਰ ਮੈਂ ਜੇ ਇੱਕ ਮੋਟੀ ਜਿਹੀ ਗੱਲ ਕਹਾਂ ਨਾ, ਤਾਂ ਨਾ ਤਾਂ ਪਿੰਡ ਪਿੰਡ ਰਹੇ ਆ, ਨਾ ਪਿੰਡ ਸ਼ਹਿਰ ਬਣ ਸਕੇ।
ਕਿਉਂ? ਉਹ ਤੁਸੀਂ Chandigarh ਸ਼ਹਿਰ 'ਚ ਵੱਸਦੇ ਹੋ, ਤੁਹਾਡਾ ਕਿਉਂ ਨਹੀਂ ਪਿੰਡਾਂ ਦੇ ਪਿੰਡ ਰਹੇ, ਸ਼ਹਿਰ ਦੇ ਸ਼ਹਿਰ ਰਹੇ?
ਦੇਖੋ, ਮਿਊਂਸੀਪਲ ਕਾਰਪੋਰੇਸ਼ਨ ਹੈ ਜਿਹੜੀ, ਇਹ ਪਿੰਡਾਂ ਵਾਲਿਆਂ ਨੂੰ ਤਾਂ ਐਂ ਲੱਗ ਰਿਹਾ ਵੀ ਇਹ ਚਿੱਟਾ ਹਾਥੀ ਹੈ।
ਹਾਂਜੀ। ਉਹ ਕਿਉਂ?
ਸ਼ਹਿਰ ਕੇ ਵਿੱਚ ਹਰ ਇੱਕ ਤਰ੍ਹਾਂ ਕੀ ਸੁਵਿਧਾ ਹੈ।
ਅੱਛਾ ਜੀ।
ਮਾਰਕੀਟ ਹੈ, ਮਾਰਕੀਟ ਕੇ ਮੂਹਰੇ ਖੁੱਲ੍ਹੀ ਜਗ੍ਹਾ ਗੀ ਪਾਰਕਿੰਗ ਵਾਸਤੇ, ਹੋਰ ਅੱਛਾ ਸ਼ੋਰੂਮ ਵਗੈਰਾ, ਦੁਕਾਨਾਂ ਜਿਹੜੀਆਂ ਬਣੀ ਵੀਆਂ, ਚੰਗੀਆਂ ਮਾਰਕੀਟਾਂ, ਉਹ ਉਨਕੇ ਵਿੱਚ ਪੂਰੀ ਸੁਵਿਧਾ ਹੈਗੀ ਗਾਹਕ ਵਾਸਤੇ। ਗਾਹਕ ਉੱਥੇ ਜਾਊਗਾ ਜਿੱਥੇ ਸੁਵਿਧਾ ਹੋਊਗੀ।
ਬਿਲਕੁਲ।
ਔਰ ਵਿਕਰੀ ਹੋਊਗੀ। ਵਿਕਰੀ ਹੋਣੇ ਵਾਸਤੇ ਸੁਵਿਧਾ ਕੀ ਲੋੜ ਹੈ। ਮਾਲਕ ਗਾਹਕ ਖੜੂਗਾ ਵੀ, ਆਪਣਾ ਵਾਹਨ ਵੀ ਖੜਾਊਗਾ। ਅੱਛਾ, ਦੂਏ ਇਕੱਠਾ ਜਿਹੜੀ ਮਾਰਕੀਟ ਹੋਊਗੀ, ਇੱਕ ਦੂਈ ਦੁਕਾਨ ਨੂੰ ਛੱਡ ਕੇ ਦੂਏ ਪਰ ਆਪਣਾ ਭਾਅ ਭੰਤਾ ਵੀ ਪੁੱਛੂਗਾ। ਵੀ ਉਹ ਪਿੰਡਾਂ ਵਿੱਚ ਕੋਈ ਸਹੂਲਤ ਨਹੀਂ ਹੈ। ਪਿੰਡਾਂ ਵਿੱਚ ਤਾਂ ਜ਼ਮੀਨਾਂ ਅਕਵਾਇਰ ਹੋਣੇ ਕਰਕੇ, ਬੇਰੁਜ਼ਗਾਰੀ ਕਰਕੇ ਲੋਕਾਂ ਨੇ ਕੁਛ ਆਪਣੇ ਗੁਜ਼ਾਰੇ ਵਾਸਤੇ ਛੋਟੀ ਮੋਟੀ ਕੋਈ ਦੁਕਾਨ ਬਣਾ ਲਈ, ਕੋਈ ਉਹ ਕਰ, ਉਹਨੂੰ ਕੋਈ ਸੁਵਿਧਾ ਨਹੀਂ ਹੈ, ਨਾ ਮੂਹਰੇ ਪਾਰਕਿੰਗ ਹੈ, ਨਾ ਉਹ ਹੈ। ਅੱਛਾ, Chandigarh ਕੇ ਸ਼ਹਿਰ ਕੇ ਵਿੱਚ ਤਾਂ ਸਾਰੀਆਂ ਸੜਕਾਂ, ਸਾਰੀ ਸਹੂਲਤ ਸਰਕਾਰ ਨੇ ਬਣਾ ਕੇ ਦਈ ਵੀ ਹੈ। ਪਿੰਡਾਂ ਵਿੱਚ ਇਹੋ ਜਿਹੀ ਕੋਈ ਸਹੂਲਤ ਨਹੀਂ। ਗਲੀਆਂ ਨਾਲੀਆਂ ਜਿਹੜੀਆਂ ਵੀ ਹੈ ਬਣੀ ਵੀਆਂ, ਚਲੋ ਗਲੀ ਨਾਲੀਆਂ ਨੂਲੀਆਂ ਬਣਾਉਣੇ ਮਾ, ਪੱਕੀਆਂ ਗਲੀਆਂ ਕਰਨੇ ਮਾ ਥੋੜ੍ਹਾ ਬਹੁਤਾ ਖਰਚਾ ਪੰਚਾਇਤਾਂ ਨੇ ਕਰਿਆ, ਜਿਹੜਾ ਗ੍ਰਾਂਟਾਂ ਗੈਲ ਹੋਇਆ।
ਹਾਂਜੀ।
ਪਰ ਜਗ੍ਹਾ ਤਾਂ ਪਿੰਡ ਕੀ ਹੈ ਉਹ। ਇਸ ਤਰ੍ਹਾਂ ਕੀ ਕੋਈ ਸਰਕਾਰ ਨੇ ਪਿੰਡਾਂ ਨੂੰ ਕੋਈ ਉਹ ਨਹੀਂ ਦਈ। ਸਕੂਲ, ਜਿਹੜੇ ਸਕੂਲ ਵੀ ਹੈ, ਉਹ ਵੀ ਪਿੰਡਾਂ ਵਾਲਿਆਂ ਨੇ ਆਪਣੀ ਜ਼ਮੀਨਾਂ ਦੇ ਕੇ ਸਾਂਝੀਆਂ ਸਕੂਲ ਬਣਵਾਏ ਆ। ਪਰ ਉਹ ਜ਼ਮੀਨਾਂ ਜਿਹੜੀਆਂ ਦਈਆਂ, ਹਾਂਜੀ, ਉਹ ਬਹੁਤ ਥੋੜ੍ਹੀਆਂ। ਜਿੰਨੀ ਕੁ ਹੈ ਤੀ ਕਿਸੇ ਨੇ ਦੇ ਦਿੱਤੀ। ਹੁਣ ਮੈਂ ਆਪਣੇ ਪਿੰਡ ਕੀ ਉਦਾਹਰਨ ਦਵਾਂ। ਹਾਈ ਸਕੂਲ ਹੈ ਆਰਡੀਨਰੀ, ਹਾਂਜੀ, ਉਹਨੂੰ ਅਸੀਂ ਆਪਣੀ ਜ਼ਮੀਨ ਦਈ। ਹਾਂਜੀ। ਅੱਛਾ, ਮਾਡਲ ਸਕੂਲ 8 ਸਾਲ ਤਾਂ ਆਪਣੀ ਧਰਮਸ਼ਾਲਾ ਵਿੱਚ ਚਲਾਇਆ। ਫਿਰ ਉਹ ਹਾਈ ਸਕੂਲ ਬਣ ਕੇ ਬਾਹਰ ਬਿਲਡਿੰਗ ਬਣ ਗਈ, ਉਹ ਵੀ ਜਗ੍ਹਾ ਪਿੰਡ ਵਾਲਿਆਂ ਨੇ ਦਈ।
ਤੁਹਾਡੇ ਪਿੰਡ ਦੀ ਜਗ੍ਹਾ?
ਫਿਰ ਸਾਡੇ ਪਿੰਡ ਕੀ ਜਗ੍ਹਾ ਆ ਗਈ, ਪਿੰਡ ਕੀ ਸਾਂਝੀ ਜਗ੍ਹਾ ਆ ਗਈ। ਪਰ ਹੁਣ ਚਲੋ ਉਹਨਾਂ ਨੇ ਅਕਵਾਇਰ ਕਰੀ ਹੈ। ਅਕਵਾਇਰ ਕਰਕੇ ਵੀ ਜਿਹੜਾ ਪਿੰਡ ਕਾ ਹੱਕ ਥਾ ਨਾ, ਹਾਂਜੀ, ਜਿਹੜੇ ਤਾਂ ਅਵਾਰਡ ਹੋਏ ਤੇ, ਉਹਨਾਂ ਕੇ ਤਾਂ ਪੈਸੇ ਪਿੰਡ ਵਾਲਿਆਂ ਵਿੱਚ ਵੰਡੇ ਗਏ। ਪਰ ਫਿਰ ਜਿਹੜੇ ਆਰਡਰ ਊਡਰ ਅਪੀਲਾਂ ਗੈਲ ਹੋਏ ਆ, ਹਾਂਜੀ, ਹੁਣ ਸਰਕਾਰ ਨੇ ਉਹ ਪੈਸਾ ਵੀ ਰੋਕ ਲਿਆ ਕਿ ਉਹ ਤਾਂ ਸਾਡਾ MC ਮਾ ਹੋਰ ਜਾਣਾ ਹੈ, ਪਰ ਸਾਂਝਾ ਹੈ, ਫਲਾਣਾ ਢਿਮਕਾ, ਹਾਂਜੀ। ਜਦ ਕਿ ਉਹ ਹੱਕ ਪਿੰਡਾਂ ਵਾਲਿਆਂ ਕਾ। ਜਿਹਨੇ ਜ਼ਮੀਨ ਦਈ, ਹਾਂ, ਵਰਤਣੇ ਵਾਸਤੇ, ਸਕੂਲ ਵਾਸਤੇ, ਉਹ ਹਮੇਂ ਸਕੂਲ ਤੇ ਮੰਗੀ ਤਾਂ ਨਹੀਂ ਹੈ, ਖੋਹੀ ਨਹੀਂ ਹੈ। ਪਰ ਜਦ ਸਰਕਾਰ ਨੇ ਅਕਵਾਇਰ ਕਰ ਲਈ, ਹਾਂਜੀ, ਫਿਰ ਤਾਂ ਪੈਸਾ ਉਹ ਪਿੰਡ ਵਾਲਿਆਂ ਕੇ ਹਿੱਸੇ ਵਿੱਚ ਜਾਣਾ ਚਾਹੀਦਾ ਤਾ। ਬਿਲਕੁਲ। ਉਹ ਵੀ ਧੋਖਾ ਹੋ ਰਿਹਾ।
ਅੱਛਾ, ਕਿੰਨੇ ਕੁ ਪਰਸੈਂਟ ਨੌਕਰੀਆਂ Chandigarh ਪ੍ਰਸ਼ਾਸਨ ਨੇ ਤੁਹਾਡੇ ਪਿੰਡਾਂ ਦੇ ਲੋਕਾਂ ਦੇ ਨੂੰ ਦਿੱਤੀਆਂ ਨੇ? ਕਿੰਨੇ ਕੁ ਨੌਜਵਾਨ ਸਰਕਾਰੀ ਨੌਕਰੀਆਂ ਤੇ ਨੇ ਤੁਹਾਡੇ ਪਿੰਡਾਂ ਦੇ?
ਦੇਖੋ, ਇਹੋ ਜਿਹਾ ਕੁਛ ਨਹੀਂ ਹੋਇਆ।
ਅੱਛਾ ਜੀ।
ਹਮਾਰੀ ਇੱਕ ਹੁਣ ਜਿਹੜੇ ਪਿੰਡ ਰਹੇ ਵੇ ਆ, ਹਾਂਜੀ, ਪੇਂਡੂ ਸੰਘਰਸ਼ ਕਮੇਟੀ Chandigarh ਬਣਾਈ ਹੋਈ ਹੈ।
ਹਾਂਜੀ।
ਉਸਨੇ ਕਈ ਵਾਰੀ ਮੰਗਾਂ ਕਰੀਆਂ ਔਰ ਸਾਡਾ ਮੰਗ ਚਾਰਟਰ ਹਮੇਂ ਇਹਨੂੰ ਭੇਜਿਆ।
ਹਾਂਜੀ।
ਅੱਠ ਨੌ ਮੰਗਾਂ ਉਹਕੇ ਵਿੱਚ, ਜਿਹੜੇ ਕੇ ਵਿੱਚ ਇਹ ਮੰਗ ਵੀ ਹੈ ਵੀ ਜਿਹਕਾ ਉਜਾੜਾ ਹੋ ਰਿਹਾ, ਉਸਨੂੰ ਰਿਜ਼ਰਵੇਸ਼ਨ ਜ਼ਰੂਰ ਹੋਣੀ ਚਾਹੀਦੀ।
ਹਾਂਜੀ, ਹਾਂ।
ਪੜ੍ਹਾਈ ਵਿੱਚ, ਸਭ ਤੋਂ ਪਹਿਲਾਂ ਤਾਂ ਪੜ੍ਹਾਈ ਵਿੱਚ ਔਰ ਫਿਰ ਰੁਜ਼ਗਾਰ ਵਿੱਚ। ਅੱਛਾ, ਦੂਆ ਰਿਹਾਇਸ਼ ਹੈ ਜਿਹੜੀ, ਰਿਹਾਇਸ਼ ਕਾ ਵੀ ਹੋਣਾ ਚਾਹੀਦਾ। ਅੱਜ ਤੱਕ ਜ਼ਮੀਨਾਂ ਅਕਵਾਇਰ ਜ਼ਰੂਰ ਹੋਈਆਂ, ਪਰ ਇਹਨਾਂ ਰਿਹਾਇਸ਼ ਵਾਸਤੇ ਕਿਸੇ ਨੂੰ ਕੁਛ ਨਹੀਂ ਦਿਆ। ਜ਼ਮੀਨਾਂ ਅਕਵਾਇਰ ਹੋ ਗਈਆਂ, ਪੈਸੇ ਦੇ ਦਿੱਤੇ, ਕੋਈ ਕਿਤੇ ਫਿਰ ਰਿਹਾ, ਗਾਹਾਂ ਕਿਹੜਾ ਜ਼ਮੀਨ ਰੱਖੀ ਵੀ ਪਈ ਹੈ ਵੀ ਜਿਹੜੀ ਲੈ ਲੂੰਗੇ, ਜਾਂ ਕੋਈ ਹਮਾਰੇ ਵਾਸਤੇ ਰਿਜ਼ਰਵ ਹੈ ਥਾਂ, ਉੱਥੇ ਜਾ ਕੇ ਲੈ ਲਓ। ਕੋਈ ਕੁਛ ਨਹੀਂ, ਕਿਸੇ ਨੂੰ ਕਿਤੇ ਮਿਲ ਗਈ, ਕਿਸੇ ਨੂੰ ਕਿਤੇ, ਭਾਈ ਵੀ ਇਕੱਠੇ ਨਹੀਂ ਗਏ।
ਜਿਸ ਤਰ੍ਹਾਂ ਇੱਥੇ ਤੁਹਾਡੇ ਨਜ਼ਦੀਕ ਪਿੰਡਾਂ ਦੀ ਜ਼ਮੀਨਾਂ ਦੇ ਵਿੱਚ ਕਾਫੀ ਇੰਸਟੀਚਿਊਟ ਬਣ ਰਹੇ ਨੇ, ਕਾਫੀ, ਜੇ ਆਪਾਂ ਗੱਲ ਕਰੀਏ, ਤੁਸੀਂ ਸਕੂਲ ਦੀ ਗੱਲ ਕਰੀ, ਸਕੂਲ ਨੂੰ ਜਗ੍ਹਾ ਦਿੱਤੀ ਹੈ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਮੁਲਾਜ਼ਮ ਰੱਖਣ ਲਈ ਰਾਖਵਾਂ ਸਭ ਤੋਂ ਪਹਿਲਾਂ ਪ੍ਰਸ਼ਾਸਨ ਨੇ ਤੁਹਾਨੂੰ ਦਿੱਤਾ ਪਿੰਡ ਵਾਲਿਆਂ ਨੂੰ, ਜਾਂ ਕਿਤੇ ਬਾਹਰ ਤੋਂ ਬੰਦੇ ਲਿਆਣ ਕੇ ਰੱਖੇ ਜਾ ਰਹੇ ਨੇ?
ਇਹ ਜਿਹੜਾ ਹੱਕ ਪਿੰਡਾਂ ਵਾਲਿਆਂ ਦਾ, ਉਜੜਨੇ ਵਾਲਿਆਂ ਕਾ ਮੈਂ ਕਹਿ ਦੇਵਾਂ, ਉਹਨਾਂ ਨੂੰ ਕੁਛ ਨਹੀਂ ਮਿਲਿਆ। ਕੋਈ ਰਿਜ਼ਰਵੇਸ਼ਨ ਨਹੀਂ ਹੈ ਉਹਨਾਂ ਵਾਸਤੇ, ਕੋਈ ਰਿਜ਼ਰਵੇਸ਼ਨ ਨਹੀਂ, ਕੋਈ ਸਾਧਨ ਨਹੀਂ ਬਣਾਇਆ ਇਹਨਾਂ ਨੇ। ਹਾਲਾਂਕਿ ਉਸ ਜਦ ਅੰਦੋਲਨ 52 का, 50 ਤੇ 52 ਤਾਈਂ ਹੋਇਆ, ਉਸਕੇ ਵਿੱਚ ਸਭ ਤੋਂ ਪਹਿਲੀ ਮੰਗ ਥੀ, ਪਰ ਕੁਛ ਨਹੀਂ ਦਿਆ, ਸਮਾਂ ਉਲਟਾ ਬਾਹਰਲੇ ਲੋਕਾਂ ਨੂੰ ਵਸਾ ਰਹੇ ਹੈ। ਜਿਹੜੇ ਸਰਕਾਰੀ ਜ਼ਮੀਨ ਪਰ ਝੁੰਗੀ ਵੀ ਪਾ ਰਹੇ ਹੈਂ, ਆਣ ਕੇ ਬੈਠੇ ਹੈਂ। ਹਾਂਜੀ। ਚਲੋ, ਮੈਂ ਉਨਕਾ ਦੋਖੀ ਨਹੀਂ ਹੈ। ਹਾਂਜੀ। ਜੇ ਉਹ ਬੇਜ਼ਮੀਨੇ ਹੈ, ਉਹਨਾਂ ਨੂੰ ਮਕਾਨ ਦੇ ਦਿਆ, ਚੰਗੀ ਗੱਲ ਹੈ ਬਣਾ ਕੇ। ਹਾਂਜੀ। ਪਰ ਜਿਹੜੇ ਉਜੜੇ ਉਹਨਾਂ ਨੂੰ ਕਿਉਂ ਨਹੀਂ ਦਿਆ?
ਹਾਂ, ਬਹੁਤ ਵੱਡੀ ਗੱਲ ਹੈ।
ਉਹਨਾਂ ਵਾਸਤੇ ਕੁਛ ਵੀ ਨਹੀਂ। ਹੁਣ ਜਿਹੜੇ ਮਕਾਨ ਅਲਾਟ ਵੀ ਕਰੇ ਹੈ ਨਾ, ਹਾਂਜੀ, ਹਾਂਜੀ। ਜਿਸ ਤਰ੍ਹਾਂ ਹੁਣ ਕਲੋਨੀਆਂ ਵਿੱਚ, ਪਰ ਮੇਰੀ ਤਾਂ ਸਮਝ ਮਾ ਉਹ ਵੀ ਨਹੀਂ ਆਉਂਦੀ ਗੱਲ। ਉਹ ਕਿਉਂ ਨਹੀਂ ਆਉਂਦੀ? ਇੱਕ ਤਾਂ ਇਹਨਾਂ ਨੇ ਉਹ ਇਹੋ ਜਿਹਾ ਕੋਈ ਸਰਵੇਖਣ ਨਹੀਂ ਕਰਿਆ, ਹਾਂਜੀ, ਵੀ ਉਹਨਾਂ ਪਿੱਛੇ ਕੁਛ ਹੈ ਤਾਂ ਕਿ ਨਹੀਂ ਹੈ ਤਾਂ।
ਬਿਨਾਂ ਉਸ ਦੇ ਅਲਾਟ ਕਰਤੇ।
ਬਸ ਉਰੇ ਉਨਕੇ ਐਫੀਡੇਵਿਟਾਂ ਪਰ ਕਰਿਆ ਹੋਣਾ। ਅੱਛਾ, ਦੂਏ ਉਹਨੂੰ ਕਿਰਾਏ ਪਰ ਦੇ ਵੇ। 20 ਸਾਲ ਮਾ ਕਿਰਾਇਆ ਦਊਂਗੇ, ਮਾਲਕ ਬਣੂਗੇ, ਕੁਛ ਇਹੋ ਜਿਹੇ ਰੂਲ ਬਣਾ ਕੇ ਦੇ ਵੇ। ਪਰ ਮਾਲਕ ਤਾਂ ਨਹੀਂ ਬਣਾਇਆ। ਕਿਰਾਇਆ ਤਾਂ ਉਨਤੇ ਲੈ ਰਹੇ।
ਕਿਰਾਇਆ ਲੈ ਰਹੇ।
ਉਹ ਜਿਹੜੇ ਬੇਘਰੇ ਹੈਗੇ, ਉਹ ਬੇਘਰੇ ਪਹਿਲਾਂ ਹੀ ਕਿਉਂ ਤੇ? ਉਹਨਾਂ ਪਾ ਜਦ ਵਿਚਾਰਿਆਂ ਪਾ ਹੈ ਨਹੀਂ ਤਾਂ ਕੁਛ, ਤਾਂ ਬੇਘਰੇ ਹੈ। ਖਰੀਦਣੇ ਜੋਗੇ ਨਹੀਂ ਤੇ। ਜੇ ਉਹ ਕਿਰਾਇਆ ਦੇਣੇ ਜੋਗੇ ਵੀ ਨਹੀਂ ਉਹ ਹੈ। ਉਹਨਾਂ ਵੇਲੇ ਤਾਂ ਕਈ ਹੈ, ਉਹ ਕਿਰਾਇਆ ਦੇਣੇ ਜੋਗੇ ਵੀ ਨਹੀਂ।
ਅੱਛਾ, ਕਈ ਲੋਕਾਂ ਦਾ ਇਹ ਕਹਿਣਾ ਕਿ ਜਿਹੜੇ Chandigarh ਦੇ ਪਿੰਡਾਂ ਦੇ ਵਿੱਚ ਲੋਕ ਉਜੜੇ ਨੇ, ਭਾਵੇਂ ਚਾਹੇ ਹੁਣ ਵੱਸਦੇ ਨੇ ਪਿੰਡਾਂ ਦੇ ਲੋਕ, ਕਿ ਉਹ ਹਰ ਪਿੰਡ ਦੇ ਵਿੱਚ ਹਰ ਘਰ ਕਰੋੜਪਤੀ ਹੈ, ਕਿ ਜ਼ਮੀਨਾਂ ਬਾਹਰ ਮਹਿੰਗੀਆਂ ਲੈ ਲਈਆਂ, ਹੁਣ ਇੱਥੇ ਮੋਟੇ ਪੈਸੇ ਉਹਨਾਂ ਨੂੰ, ਉਹਨਾਂ ਦਾ ਠੇਕਾ ਜਾਂ ਫਿਰ ਪਿੰਡਾਂ ਦੇ ਵਿੱਚ ਕੁਆਟਰ ਲਗਾ ਲਓ, ਕਿ ਉਹਨਾਂ ਨੇ ਹੁਣ ਐਸ਼ ਕਰ ਰਹੇ ਨੇ। ਹੈ ਪੂਰੀ ਐਸ਼ ਤੁਹਾਨੂੰ?
ਦੇਖੋ, ਇਹ ਤਾਂ ਇੱਕ ਹਾਸੋ ਹੀਣੀ ਗੱਲ ਹੈ। ਹਾਂ। ਜਿਹੜੇ ਕੁਛ, ਹਾਂਜੀ, Chandigarh ਕੇ ਲਾਗ, ਜਿਸ ਤਰ੍ਹਾਂ ਮੋਹਾਲੀ ਹੈ ਜਾਂ ਹੁਣ ਨਿਊ Chandigarh ਹੈ, ਹਾਂਜੀ, ਜਿਹੜੇ ਨੇ ਕਿਤੇ ਇੱਥੇ ਜ਼ਮੀਨ ਲਈ ਹੋਊਗੀ, ਥੋੜ੍ਹੀ ਬਹੁਤੀ 5-4 ਕਿੱਲੇ ਆ, ਉਹ ਤਾਂ ਮਹਿੰਗੀ ਜ਼ਰੂਰ ਵਿਕ ਗਈ ਹੋਣੀ ਹੈ। ਹਾਂਜੀ। ਪਰ ਇੱਥੇ ਕਿੰਨਿਆਂ ਕੁ ਨੇ ਲਈ? ਮੈਨੂੰ ਆਸ ਹੈ ਵੀ 100ਵੇਂ ਹਿੱਸੇ ਨੇ ਵੀ ਨਹੀਂ ਲਈ, 1000ਵੇਂ ਹਿੱਸੇ ਨੇ ਲਈ ਹੋਊਗੀ। ਤੇ ਉਨਕਾ ਮੈਂ ਨਹੀਂ ਕਹਿ ਸਕਦਾ, ਪਰ ਆਮ ਜਿਹੜੀ ਬਾਹਰ ਜ਼ਮੀਨ ਲਈ ਹੈ, ਕੋਈ ਇੰਨੀ ਤਰੱਕੀ ਵਾਲੀ ਜ਼ਮੀਨ ਨਹੀਂ ਹੈ। ਅੱਛਾ, ਖੇਤੀ ਕਾ ਤੁਹਾਨੂੰ ਪਤਾ ਹੀ ਹੈ, ਠੇਕਾ ਵੀ ਤਾਂ ਹੀ ਮਿਲਣਾ ਜੇ ਖੇਤੀ ਮਾ ਤੇ ਕੋਈ ਬਚੂਗਾ।
ਬਿਲਕੁਲ।
ਜੇ ਜਿਹੜੇ ਆਪ ਕਰ ਰਹੇ ਹਮੇਂ, ਉਹਨਾਂ ਨੂੰ ਵੀ ਉਹੀ ਬਚਣਾ। ਖੇਤੀ ਅੱਜ ਘਾਟੇ ਦਾ ਵਣਜ ਹੋਇਆ ਵਾ। ਦੂਏ ਸਭ ਤੇ ਬੜੀ ਜਿਹੜੀ ਮਾਰ ਹੈ, ਉੱਜੜੇ ਵੇ ਨੇ ਗਾਹਾਂ ਕੀਤੀ ਜਿੱਥੇ ਜਾਣਾ। ਪਹਿਲਾਂ ਤਾਂ ਦੋ ਭਾਈ ਜਾਂ ਦੋ ਪੜੋਸੀ ਜਾਂ ਇੱਕ ਕੁੜਮੇ ਕੇ ਜਾਂ ਇੱਕ ਗਰਾਉਂ ਕੇ, ਉਹ ਇਕੱਠੇ ਨਹੀਂ ਜਾ ਸਕੇ ਕਿਤੇ, ਨਾ ਇਕੱਠੀ ਜ਼ਮੀਨ ਮਿਲੀ ਹੈ। ਭਾਈ ਵੀ ਇਕੱਠੇ ਨਹੀਂ ਜਾ ਸਕੇ। ਇਹੋ ਜਿਹੀਆਂ ਉਦਾਹਰਨਾਂ ਹੈਗੀਆਂ। ਮੇਰੇ ਪਿੰਡ ਵਿੱਚ ਇੱਕ ਬਾਪ ਕੇ ਚਾਰ ਪੁੱਤ, ਤਿੰਨ ਥਾਉੜੇ ਬੈਠੇ।
ਅਲੱਗ-ਅਲੱਗ ਜਗ੍ਹਾ ਬੈਠੇ।
ਅਲੱਗ-ਅਲੱਗ ਜਗ੍ਹਾ।
ਭਾਈਆਂ ਦਾ ਆਪਸੀ ਪਿਆਰ ਵੀ ਨਹੀਂ ਰਿਹਾ।
ਪਿਆਰ ਚ ਹੈਗਾ, ਇੱਕ ਹਰਿਆਣੇ ਵਿੱਚ ਬੈਠਿਆ, ਇੱਕ ਪਟਿਆਲੇ ਵਿੱਚ ਬੈਠਿਆ, ਇੱਕ ਫਤਿਹਗੜ੍ਹ ਸਾਹਿਬ ਵਿੱਚ ਬੈਠਿਆ।
ਹਾਂ, ਇੱਕ ਦੂਰ ਦੂਰ ਹੋ ਗਏ। ਸੁੱਖ ਦੁੱਖ ਚ ਮਤਲਬ ਕਿ ਦੂਰ ਹੋ ਗਿਆ, ਮਤਲਬ ਕਿ।
ਦੂਰ ਹੋ ਗਿਆ। ਜਿਤਨਾ ਗਰਾਉਂ ਵਿੱਚ ਇਕੱਠੇ ਰਹਿ ਰਹੇ ਤੇ, ਉਹ ਤਾਂ ਰਿਹਾ ਨਾ ਉਨਕਾ।
ਮਤਲਬ ਤੁਸੀਂ ਨਾਮ ਤੇ Chandigarh ਦੇ ਵੱਜਦੇ ਹੋ ਕਿ Chandigarh ਦੇ ਵਿੱਚ ਰਹਿਣ ਵਾਲੇ Chandigarh ਵਾਲੇ ਬੰਦੇ ਆ ਇਹ।
ਹਾਂ, ਪਰ ਨਾਂ ਕੇ Chandigarh ਵਾਲੇ। ਹਾਂ। ਇਹ ਵੀ ਮੈਂ ਤੁਹਾਨੂੰ ਦੱਸ ਦਵਾਂ। ਮੇਰੇ ਪਿੰਡ ਕੀ ਜ਼ਮੀਨ, ਸਭ ਤੋਂ ਪਹਿਲਾਂ, ਚਲੋ ਸੜਕਾਂ ਸੁੜਕਾਂ ਕੀ ਤਾਂ ਮੈਂ ਕਹਿ ਨਹੀਂ ਸਕਦਾ, 3-4 ਹਜ਼ਾਰ ਨੂੰ ਵੀ ਅਕਵਾਇਰ ਹੋਈ ਹੈ।
ਹਾਂਜੀ, ਹਾਂਜੀ।
ਜਿਸ ਤਰ੍ਹਾਂ ਹੁਣ ਉਹ ਡਿਫੈਂਸ ਵਾਲੀ ਸੜਕ ਨਿਕਲੀ ਤੀ ਆ ਉਹ।
ਹਾਂਜੀ।
ਪਰ ਜਿਹੜੀ ਜ਼ਿਆਦਾ ਜ਼ਮੀਨ ਅਕਵਾਇਰ ਹੋਈ ਹੈ, ਬੋਟੈਨੀਕਲ ਗਾਰਡਨ ਵਿੱਚ ਹੋਈ ਹੈ।
ਹਾਂਜੀ।
ਜਾਂ ਉਹ ਜੰਗਲ ਕਾ ਏਰੀਆ ਹੋਇਆ, ਜੰਗਲ ਕਾ ਏਰੀਆ 64,000 ਰੁਪਏ ਨੂੰ ਅਕਵਾਇਰ ਹੋਇਆ ਕਿੱਲੇ ਨੂੰ।
ਅੱਛਾ, ਪਰ ਏਕੜ?
ਹਾਂ, ਜਿੰਨਾ ਸਾਰੀ ਜਿਹੜੇ ਮਾ ਜੰਗਲ ਲੱਗਿਆ ਵਾ, ਹਾਂ, ਉਹ ਮੇਰੇ ਪਿੰਡ ਕੀ ਜ਼ਮੀਨ ਹੈ।
ਅੱਛਾ।
ਕੋਈ 123 ਕੁ ਕਿੱਲੇ।
ਅੱਛਾ ਜੀ, ਉਹ 64,000 ਰੁਪਏ ਪਰ ਏਕੜ ਨੂੰ ਹੋਇਆ?
ਹਾਂ।
ਪਰ ਹੁਣ ਤਾਂ ਕਰੋੜਾਂ ਰੁਪਏ ਦੀ ਹੈ।
ਕਰੋੜਾਂ ਕੀ ਸਰਕਾਰ ਕੀ ਬਣ ਗਈ।
ਸਰਕਾਰ ਦੀ ਬਣ ਗਈ। ਹਾਂ।
ਸਰਕਾਰ ਕੀ ਹੈ।
ਹਾਂ।
ਅੱਛਾ, ਐਹੀਂ ਬੋਟੈਨੀਕਲ ਗਾਰਡਨ ਹੋਇਆ। ਇਸਕੇ ਵਿੱਚ ਵੀ ਤਕਰੀਬਨ 150 ਏਕੜ ਜ਼ਮੀਨ ਮੇਰੇ ਗਰਾਉਂ ਕੀ ਹੈ। ਇਹ 8-9 ਕੁ ਲੱਖ ਨੂੰ ਅਕਵਾਇਰ ਹੋਈ ਵੀ ਹੈ।
ਅੱਛਾ।
ਹਾਂ, ਅੱਛਾ, ਉਸ ਤੇ ਬਾਅਦ ਫਿਰ ਜਿਹੜੀ ਸੜਕ PGI to Mullanpur ਹੈ, ਇਸਕੀ ਗੈਲ ਪੈਰਲਲ, ਹਾਂ, 104 ਏਕੜ ਇਹਨਾਂ ਅਕਵਾਇਰ ਕਰਿਆ।
ਹਾਂ, ਹਾਂ। ਅੱਛਾ ਜੀ।
ਜਿੱਥੇ ਹੁਣ ਇੱਕ ਕਾਲਜ ਜਾਂ ਬਹੁਤ ਕੀਮਤੀ ਬਣਿਆ।
ਇੰਸਟੀਚਿਊਟ ਬਣ ਰਿਹਾ, ਹਾਂਜੀ।
ਹਾਂ। ਔਰ ਬਹੁਤ ਕੀਮਤੀ ਜ਼ਮੀਨ ਹੈ।
ਹਾਂਜੀ।
ਉਹ 14 ਲੱਖ 10 ਹਜ਼ਾਰ ਨੂੰ ਅਕਵਾਇਰ ਹੋਈ ਹੈ।
ਅੱਛਾ ਜੀ।
104 ਏਕੜ, ਸੜਕ ਕੀ ਗੈਲ ਪੈਰਲਲ।
ਇਹ ਫਿਰ ਧੱਕਾ ਕੀਤਾ ਸੀ ਪ੍ਰਸ਼ਾਸਨ ਨੇ ਜਾਂ ਫਿਰ ਕੋਈ ਤੁਸੀਂ ਰਾਜੀ ਹੋ ਕੇ ਦਿੱਤਾ ਸੀ ਇੰਨੀ ਜ਼ਮੀਨ ਪੂਰੀ?
ਦੇਖੋ, ਜ਼ਮੀਨ ਤਾਂ ਇੱਕ ਡੌਲ ਪਰ ਤਾਂ ਲੜ ਕੇ ਮਰ ਜਾਵਾਂਗੇ।
ਹਾਂ, ਹਾਂ, ਹਾਂ।
ਸਰਕਾਰ ਕੇ ਮੂਹਰੇ ਪੇਸ਼ ਨਹੀਂ ਚੱਲਦੀ। ਜ਼ਿਮੀਂਦਾਰ ਤਾਂ, ਜੱਟ ਜ਼ਿਮੀਂਦਾਰ ਕੋਈ ਵੀ ਹੋਇਆ ਜ਼ਿਮੀਂਦਾਰ ਜਿਹੜਾ ਖੇਤੀ ਕਰ ਰਿਹਾ, ਉਹ ਤਾਂ ਇੱਕ ਡੌਲ ਪਰ ਮਰ ਜਾ।
ਹਾਂਜੀ, ਹਾਂਜੀ, ਹਾਂਜੀ।
ਇੰਨੀ ਜ਼ਮੀਨ ਛੱਡਣੀ, ਪਰ ਸਰਕਾਰ ਮੂਹਰੇ ਤਾਂ ਪੇਸ਼ ਹਾਂ, ਇਹ ਧੱਕੇ ਗੈਲ ਸਾਰਾ ਕੁਛ ਹੋਇਆ ਵਾ।
ਸਰਕਾਰ ਮੂਹਰੇ ਕੋਈ ਜ਼ੋਰ ਨਹੀਂ, ਹਾਂ।
ਧੱਕੇ ਗੈਲ ਵੀ ਬੇਸ਼ੱਕ ਕਰ ਲੈਂਦੇ, ਜੇ ਸਰਕਾਰੀ ਤੌਰ ਪਰ ਆਪਣਾ ਰਵੱਈਆ ਠੀਕ ਰੱਖਦੇ। ਕਿਉਂ ਰਵੱਈਆ ਇਹਨਾਂ ਠੀਕ ਨਹੀਂ ਰੱਖਿਆ? ਅੰਗਰੇਜ਼ਾਂ ਕੇ ਵਕਤ ਕਾ 1894 ਕਾ ਕਾਨੂੰਨ ਬਣਿਆ ਵਾ। ਉਸਨੂੰ ਵੀ ਹਮੇਂ ਜਾਣਦੇ ਨਹੀਂ ਤੇ ਅਣਜਾਣ ਤੇ। ਉਹ ਡਿਊਟੀ ਇਨਕੀ ਬਣੇ ਤੇ ਉਸਕੇ ਮੁਤਾਬਕ ਸਭ ਕੁਝ ਦੇ ਦਿੰਦੇ। ਰਿਹਾਇਸ਼ ਦਿੰਦੇ, ਲੋਕਾਂ ਨੂੰ ਪੁੱਛਦੇ, ਉਹ ਕੇ ਮੁਤਾਬਕ ਉਹ ਕਰਦੇ। ਹੁਣ ਮੈਂ ਤੁਹਾਨੂੰ ਇੱਕ ਉਦਾਹਰਨ ਦਵਾਂ। ਹੈ ਤਾਂ ਬਹੁਤ ਇਹੋ ਜਿਹੀ ਉਦਾਹਰਨ। ਸੂਰਜਪੁਰ ਕੰਪਨੀ ਜਿਹੜੀ ਬਣੀ, ਹਾਂਜੀ। ਇਹ ਤਾਂ ਮੈਂ ਗੱਲ ਸੁਣੀ ਵੀ ਹੈ। ਹਾਂਜੀ। ਮੈਂ ਦੇਖੀ ਵੀ ਗੱਲ ਵੀ ਦੱਸੂੰਗਾ ਤੁਹਾਨੂੰ। ਹਾਂਜੀ। ਜਦ ਉਹ ਟਿੱਬੇ ਜੇ ਕੇ ਵਿੱਚ ਜ਼ਮੀਨ ਅਕਵਾਇਰ ਕਰੀ ਹੈ, ਹਾਂਜੀ। ACC company ਨੇ, ਬਾਹਰ ਕੀ ਕੰਪਨੀ ਥੀ, ਹਾਂਜੀ। ਅਮਰੀਕਨ ਕੰਪਨੀ। ਪਰ ਉਨ੍ਹੇ ਸਭ ਨੂੰ ਰੁਜ਼ਗਾਰ ਦਿਆ। ਉਨਕੇ ਘਰ ਬਣਾਉਣੇ ਵਾਸਤੇ ਸੀਮੈਂਟ ਹੋਰ ਸਭ, ਉਨਕੀ ਰਿਹਾਇਸ਼ ਨਹੀਂ ਵਿਗਾੜੀ। ਹਾਂਜੀ। ਉਹਨੂੰ ਰਿਹਾਇਸ਼ ਦਈ। ਇੱਥੇ ਕਿ ਇੱਕ ਬੁੜਾ ਵਿਚਾਰਾ ਜਿਹੜਾ ਕੁਛ ਵੀ ਨਹੀਂ ਤਾ ਕਰਨਾ, ਨਾ ਉਹਕੇ ਵਾਰਸ ਤੇ, ਹਾਂਜੀ। ਉਹਨੂੰ ਬੁੜੇ ਨੂੰ ਹੁੱਕੀ ਪੀਣੇ ਕੀ ਆਦਤ ਥੀ, ਉਹ ਵੀ ਆਪਣੇ ਬਾਰ ਮਾ ਫੈਕਟਰੀ ਕੇ ਮਾ ਬਿਠਾਲ ਕੇ, ਅੱਛਾ। ਉਹਨੂੰ ਪੈਨਸ਼ਨ ਰੱਖ ਲਓ ਚਾਹੇ ਤਨਖਾਹ ਰੱਖ ਲਓ, ਹਾਂ। ਜ਼ਿੰਦਗੀ ਕੇ ਇੱਕ ਦਿਨ ਤੱਕ ਵੀ, ਹਾਂ, ਉਹਨੂੰ ਦਿੰਦੇ ਰਹੇ।
ਅੱਛਾ ਜੀ।
ਔਰ ਸੰਭਾਲਿਆ ਪੂਰਾ। ਅੱਛਾ, ਦੂਈ ਉਦਾਹਰਨ ਮੈਂ ਦਵਾਂ ਤੁਹਾਨੂੰ HMT ਕੀ। HMT ਕੇ ਵਿੱਚ ਮੁਹੱਬਤਪੁਰ ਇੱਕ ਪਿੰਡ ਤਾ। ਇਹ HMT factory ਬਣੀ ਹੈ।
ਹਾਂਜੀ।
ਉਹਨਾਂ ਨੂੰ ਜ਼ਮੀਨ ਕੇ ਪੈਸੇ ਦੇ ਉਹਨਾਂ। ਘੱਟ ਦੇ ਜਾਂ ਵੱਧ ਦੇ, ਉਹ ਨਿਆਰੀ ਗੱਲ ਹੈ।
ਹਾਂਜੀ।
ਪਰ ਪੰਜੌਰ ਕੇ ਲਾਗ ਇੱਕ ਕਲੋਨੀ ਕੱਟੀ, ਰਤਪੁਰ ਕਲੋਨੀ ਨਾਮ ਰੱਖਿਆ ਵਾ।
ਹਾਂ।
ਤੁਸੀਂ ਦੇਖਿਆ ਹੋਊਗਾ।
ਹਾਂਜੀ, ਹਾਂਜੀ।
ਕਾਲਕਾ ਨੂੰ ਜਾਂਦੇ ਹੋ ਖੱਬੇ ਪਾਸੇ।
ਹਾਂਜੀ, ਹਾਂਜੀ।
ਉਹਨਾਂ ਨੂੰ ਘਰ ਬਣਾ ਕੇ ਦੇ, ਇੱਕ ਇੱਕ ਪਲਾਟ ਕਮਰਸ਼ੀਅਲ ਦਿਆ। ਔਰ ਟ੍ਰੇਨਿੰਗ ਦਈ। ਉਹ ਕਮਰਸ਼ੀਅਲ ਜਿਹੜੇ HMT ਕੇ ਟਰੈਕਟਰ ਕੇ, ਘੜੀਆਂ ਕੇ ਪੁਰਜੇ ਬਣਾਉਣੇ, ਸੈੱਟ ਕਰਨੇ, ਹੋਰ ਕਰਨਾ।
ਕੰਮ ਦੀ ਟ੍ਰੇਨਿੰਗ ਦਈ।
ਉਹਨੂੰ ਕੰਮ ਕੀ ਟ੍ਰੇਨਿੰਗ ਦੇ ਕੇ ਇੱਕ ਇੱਕ ਵਰਕਸ਼ਾਪ ਬਣਾ ਕੇ ਦਈ।
ਅੱਛਾ।
ਬਸੇ ਉਹ। Chandigarh ਨੇ ਤਾਂ ਕੁਛ ਵੀ ਨਹੀਂ ਕਰਿਆ। ਧੱਕੇ ਗੈਲ ਬਸ ਥੱਪੜ ਮਾਰ ਕੇ ਸਮਝ ਲਓ ਕੱਢੇ।
ਅਫਸੋਸ ਹੁੰਦਾ ਉਜੜਨੇ ਦਾ।
ਹਾਂ, ਅਫਸੋਸ ਥੋੜਾ ਨਹੀਂ ਹੈ। ਉਹ ਤਾਂ ਬੜਾ ਹੈਗਾ। ਸਭ ਤੋਂ ਪਹਿਲੀ ਤਾਂ ਉਖੜ ਕੇ ਜਾਣਾ।
ਛੱਡ ਕੇ ਜਾਣਾ ਜੱਦੀ ਆਪਣੇ ਬਜ਼ੁਰਗਾਂ ਕੀ ਜੱਦੀ ਪੁਸ਼ਤੀ ਜ਼ਮੀਨ।
ਹੁਣ ਸਮਝ ਲਓ, ਹਮ ਉਰੇ ਬੈਠੇ ਜ਼ਰੂਰ ਹੈਂ। ਹਾਂ। ਜ਼ਮੀਨਾਂ ਬਾਹਰ ਹੈਂ। ਹਾਂ। ਕਿਸੀ ਪਾ ਕਿੰਨੀ ਕੁ ਹੈ, ਕਿਸੀ ਪਾ ਕਿੰਨੀ ਕੁ ਹੈ, ਜਿੰਨੀ ਲੈ ਹੋਈ, ਜਿੰਨੇ ਪੈਸੇ ਥੇ।
ਔਰ ਜ਼ਮੀਨ ਆਪਣੀ ਜ਼ਿਮੀਂਦਾਰਾਂ ਦੀ ਮਾਂ ਹੈ।
ਹਾਂ। ਜ਼ਮੀਨ ਕੇ ਵਿੱਚ ਬੈਠੇ ਬਿਨਾਂ ਖੇਤੀ ਨਹੀਂ ਹੁੰਦੀ। ਇੱਕ ਲੱਤ ਉਰੇ, ਇੱਕ ਉੱਥੇ ਹੈ। ਬਹੁਤ ਘਰ ਹੈ ਇਹੋ ਜਿਹੇ। ਮੇਰੇ ਗਰਾਊਂ ਮਾ ਤੇ ਹੁਣ ਤਿੰਨ ਕੁ ਘਰਾਂ ਕੀ ਜ਼ਮੀਨ ਖਤਮ ਹੋਈ, ਚਾਰਾਂ ਕੀ। ਹਾਲਾਂਕਿ ਛੇ ਸੱਤ ਵਾਰੀ ਜ਼ਮੀਨ ਅਕਵਾਇਰ ਹੋ ਲਈ ਮੇਰੇ ਪਿੰਡ ਕੀ।
ਅੱਛਾ ਜੀ।
ਉਹ ਤਾਂ ਵਿਚਾਰੇ ਬੈਠੇ ਜਾ ਕੇ ਆਪਣੀ ਖੇਤੀ ਕਰ ਰਹੇ, ਡੰਗਰ ਰੱਖੇ, ਹੋਰ ਵਿੱਚ ਬੈਠੇ ਖੇਤ ਕੇ। ਚਲੋ ਕਾਮਯਾਬ ਹੈ, ਨਹੀਂ ਹੈ, ਉਹ ਨਿਆਰੀ ਗੱਲ ਹੈ। ਪਰ ਜਿਹੜੇ ਅੱਧ ਵਿਚਾਲੇ ਹੈ, ਨਾ ਤਾਂ ਉੱਥੇ ਜਾ ਕੇ ਖੇਤੀ ਕਰਨੇ ਜੋਗੇ, ਨਾ ਹੋਰ ਹੈ, ਨਾ ਕਿੱਧਰ ਹੀ। ਅੱਛਾ, ਜੇ ਹੁਣ ਦੋਵੇਂ ਸਵਾਲ ਕਰੇ ਤਾਂ MC ਵਾਲਾ ਰਹੋ। ਜੇ ਹਮੇਂ ਸੋਚਾਂਗੇ ਵੀ ਹਮੇਂ ਕਿਰਾਏ ਪਰ ਮਕਾਨ ਆਪਣੇ ਘਰਾਂ ਮਾ ਬਣਾ ਕੇ ਦੇ ਦੇ, ਲੋਕ ਬਸ ਰਹੇ ਹਮਾਰੇ ਕੋਲ। ਕਿਰਾਏਦਾਰ ਕਾ ਤੁਹਾਨੂੰ ਪਤਾ ਹੀ ਹੈ, ਕਿਸੀ ਕਾ ਸੁਭਾਅ ਰਲਦਾ, ਕਿਸੀ ਕਾ ਨਹੀਂ ਰਲਦਾ।
ਹਾਂ।
ਉਹ ਜਿਹੜੀ ਤਕਲੀਫ ਹੈ, ਉਹ ਸਾਨੂੰ ਕਿਉਂ ਕੱਟਣੀ ਪੈ ਰਹੀ? ਮਜਬੂਰ ਹੈ ਹਮੇਂ। ਜਾਂ ਛੋਟੀ ਛੋਟੀ ਕੋਈ ਦੁਕਾਨ ਬਣਾ ਲਈ, ਕਿਰਾਏ ਪਰ ਦੇ ਦੀ। ਜਿਹੜੀ ਨੂੰ ਹੁਣ ਇਹ MC ਵਾਲੇ ਕਹਿ ਰਹੇ ਵੀ ਇੰਨਾ ਟੈਕਸ ਲਾਉਂਗੇ ਜੀ, ਇੰਨਾ ਲਾਉਂਗੇ, ਉਹ ਸ਼ਹਿਰ ਕੇ ਮੁਤਾਬਕ ਆਮਦਨ ਥੋੜਾ ਉਸਕੀ।
ਹਾਂ, ਟੈਕਸ ਸ਼ਹਿਰ ਦੇ ਮੁਤਾਬਕ ਲੱਗ ਰਿਹਾ।
ਟੈਕਸ ਸ਼ਹਿਰ ਕੇ ਮੁਤਾਬਕ। ਹਾਲਾਂਕਿ ਇੱਥੇ ਤੱਕ ਵੀ ਹੈ ਵੀ ਦੁਕਾਨ ਜੇ ਇੱਕ ਮਕਾਨ ਕੇ ਵਿੱਚ ਬਣੀ ਵੀ ਹੈ, ਹਾਂਜੀ, ਉਹ ਤਾਂ 2 ਮਰਲੇ ਕੀ ਬਣੀ ਹੈ, 1 ਮਰਲੇ ਕੀ ਬਣੀ ਹੈ।
ਹਾਂਜੀ।
ਮਕਾਨ 7-8 ਮਰਲੇ ਕਾ, ਉਹ ਸਾਰੇ ਪਰ ਟੈਕਸ। ਉਹੀ ਰੇਟ ਕਮਰਸ਼ੀਅਲ ਪਾਣੀ ਕਾ, ਉਹ ਦੁਕਾਨ ਵਾਲਾ ਕਮਰਸ਼ੀਅਲ। ਇਹੋ ਜਿਹੇ ਧੱਕੇ ਹੋ ਰਹੇ।